ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਦੇਵ ਸਿੰਘ, ਬਾਬੂ ਨੰਬਰਦਾਰ ਜ਼ਿਆਦਾ ਆਖਦੇ ਆ ਵੀਰ ਨੂੰ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਦਿਖਾਵਾਂਗੇ। ਜਿਹੜੀ ਸਾਹਮਣੇ ਸਕਰੀਨ ਤੇ ਮੱਝ ਦੇਖ ਰਹੇ, ਕੋਈ 1.5 ਤੋਂ 2 ਮਹੀਨੇ ਦਾ ਟਾਈਮ ਹੋਗਾ ਸੂਈ ਨੂੰ। ਤੇ ਜਿਹੜੀ ਦੋਸਤੋ ਨਾਲ ਬੱਧੀ ਮੱਝ ਆ 2 ਨੰਬਰ ਵਾਲੀ, ਇਹਨੂੰ ਕੋਈ ਮਹੀਨੇ ਦੇ ਲਾਗੇ ਬੰਨੇ ਦਾ ਟਾਈਮ ਹੋਊਗਾ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਹਿਰਾ ਸਾਹਿਬ, ਕੀ ਹਾਲ ਚਾਲ ਵੀਰ?
ਵਧੀਆ ਵੀਰ ਜੀ, ਵਧੀਆ। ਹੋਰ ਸੁਣਾਓ?
ਚੜ੍ਹਦੀ ਕਲਾ ਜੀ, ਠੀਕ ਠਾਕ, ਚੜ੍ਹਦੀ ਕਲਾ।
ਹਾਂਜੀ ਹਾਂਜੀ, ਵਧੀਆ ਜੀ।
ਹਾਂਜੀ, ਵਧੀਆ ਜੀ, ਵਧੀਆ, ਕਿਰਪਾ।
ਵਿੱਚੋਂ ਵਾਹਵਾ ਟਾਈਮ ਬ੍ਰੇਕ ਲੱਗ ਜਾਂਦੀ।
ਬ੍ਰੇਕ ਵੀਰ ਇਦਾਂ ਫਿਰ ਕੁਛ ਘਰਾਂ ਦੇ ਕੰਮ ਕਾਰ ਕਰਕੇ ਹੀ, ਹਾਂਜੀ, ਤਾਂ ਕਰਕੇ ਟਾਈਮ ਹੀ ਨਹੀਂ ਲੱਗਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇੱਕ ਮਾਲ ਮੂਲ ਵੀ ਬਾਹਰੋਂ ਵੀਰ ਘੱਟ ਮਿਲਦਾ ਵਾ, ਘੱਟ ਮਿਲਦਾ ਵਾ ਮਾਲ।
ਮਿਲਦਾ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਈਏ ਕਰੇ।
ਐਡਰੈਸ ਨਾਮ ਗੁਰਦੇਵ ਸਿੰਘ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ 98149 15026।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਮੱਝਾਂ ਆਪਣੇ ਕੋਲ।
ਦੋ ਮੱਝਾਂ ਵੀਰ ਆਪਣੇ ਕੋਲ ਹਨ, ਤੇ ਪਹਿਲਾਂ ਆਪਾਂ ਸ਼ੁਰੂ ਕਰ ਲਈਏ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਦੂਜੇ ਸੂਏ ਸੂਈ ਆ ਤੇ ਮਹੀਨੇ ਦੇ ਅੰਦਰ ਹੀ ਸੂਈ ਆ, ਬਾਹਰ ਨਹੀਂ ਗਈ ਅਜੇ ਹੈਗੀ।
ਅੱਛਾ ਜੀ, ਠੀਕ ਹੈ ਜੀ।
ਤੇ ਬਾਕੀ ਚਲੋ ਜਿਹੜੇ ਆਪਾਂ ਭਰਾ ਤੋਂ ਲਈ, ਉਹਦੇ ਕੋਲੇ ਉਹਨੇ ਆਪਾਂ ਨੂੰ ਸਾਰਾ ਇਹਦਾ ਬਾਇਓ ਡਾਟਾ ਜਿਹੜਾ ਦਿੱਤਾ ਵਾ ਤੇ ਵੀਡੀਓ ਆਪਣੇ ਕੋਲੇ ਜਿਹੜੇ ਦਿਨ ਤਰੀਕ ਵਾਰ ਦੀ ਸੂਈ ਆ, ਸਾਰਾ ਕੁਝ ਆਪਣੇ ਕੋਲ ਆ।
ਹਾਂਜੀ, ਠੀਕ ਹੈ ਜੀ।
ਜਦੋਂ ਤਾਜੀ ਸੂਈ ਆ, ਬੱਚੇ ਦੀ ਵੀਡੀਓ, ਮੈਂ ਹੀ ਸੂਈ ਦੀ ਤਾਜੀ, ਬੱਚਾ ਹੈ ਨਹੀਂ ਉਹਨੇ ਤੇ ਬੱਚਾ ਇਹਦਾ ਮਰਿਆ ਵਾ।
ਅੱਛਾ, ਬੱਚਾ ਹੈ ਨਹੀਂ ਕੋਲ? ਠੀਕ ਹੈ, ਠੀਕ ਹੈ ਜੀ।
ਪਰ ਆਪਾਂ ਗਲਤ ਕੰਮ ਨਹੀਂ ਕਰਨਾ, ਕਰਨ ਨੂੰ ਕਰ ਵੀ ਸਕਦੇ, ਬੱਚਾ ਰੱਖ ਵੀ ਸਕਦੇ, ਪਰ ਇਹ ਕੰਮ ਨਹੀਂ ਕਰਨਾ।
ਠੀਕ ਹੈ, ਠੀਕ ਹੈ। ਨਹੀਂ, ਵਧੀਆ ਗੱਲ ਹੈ।
ਹਾਂਜੀ, ਜਦੋਂ ਮੈਂ ਸੱਜਰ ਮੈਂ ਆ, ਦੁੱਧ 9 ਕਿਲੋ ਆ, ਮੈਂ ਥੱਲੇ 8 ਦੀ ਗਰੰਟੀ ਹੋਊਗੀ।
ਹਾਂ, ਠੀਕ ਹੈ ਜੀ। ਤੇ ਇਹ ਮਿਲਦੀ ਮਤਲਬ ਕਿੱਦਾਂ ਹੁਣ ਪਹਾੜੇ ਪਹਾੜੇ ਤੇ ਕੋਈ ਟੀਕਾ ਟੂਕਾ ਲਾਉਣ ਦੀ ਲੋੜ ਨਹੀਂ?
ਮਿਲਦੀ ਵੀਰੇ ਇਸ ਤਰ੍ਹਾਂ ਹੀ ਪਹਾੜੀ ਤੇ, ਆਪਣੇ ਘਰ ਤੇ ਆਣ ਕੇ ਇਸ ਤਰ੍ਹਾਂ, ਉੱਥੇ ਵੀ ਇਸ ਤਰ੍ਹਾਂ ਹੀ ਮਿਲੀ ਆ, ਆਪਣੇ ਘਰ ਵੀ ਇਸ ਤਰ੍ਹਾਂ ਮਿਲੀ ਆ। ਅਗਲੇ ਘਰ ਜਾ ਕੇ ਕੋਈ ਦਿਹਾੜੀ ਕੋਈ ਕਰ ਜੇ ਕੁਛ, ਹਾਂਜੀ, ਉਪਰੇ ਥਾਂ ਕਰ ਜੇ, ਬਾਕੀ ਆਂਦੀ ਕੱਖ ਨਹੀਂ ਜੀ, ਬਿਲਕੁਲ ਬਰਾਬਰ ਚਾਰੇ ਥਣਾਂ।
ਆ ਕਈ ਵਾਰ ਉਪਰਾ ਪਹੂ ਕਰ ਜਾਂਦਾ ਹਨਾ। ਠੀਕ ਹੈ ਜੀ। ਤੇ ਬਾਕੀ ਧਾਰਾਂ ਧੂਰਾਂ ਚਾਰੇ ਥਣਾਂ ਦੇ ਬਰਾਬਰ ਇਹ ਤੋਰ ਗਈ ਵੀਰ ਜੀ।
ਲਓ ਜੀ,
ਸੂਆ ਦੋਸਤੋ ਦੂਜਾ ਸੂਈ ਜੇ, ਤੇ ਸੂਈ ਨੂੰ ਕੋਈ ਮਹੀਨੇ ਦੇ ਅੰਦਰ ਬਾਹਰ ਟਾਈਮ ਆ। ਬਾਕੀ ਦੋਸਤੋ ਡਿਟੇਲ ਸਾਰੀ ਵੀਰ ਨੇ ਦੱਸਤੀ ਹੈ। ਬੱਚਾ ਇਹਦਾ ਐਕਸਪਾਇਰ ਹੋ ਗਿਆ, ਵੀਡੀਓ ਵੀਰ ਨੇ ਬਣਾਈ ਹੋਈ ਹੈ। 9 ਲੀਟਰ ਦੁੱਧ ਦਾ ਵਿਖਾਵਾ ਦੋਸਤੋ 9-10 ਦਾ ਕਰਦੀ ਹੈ, ਬਾਕੀ 8 ਲੀਟਰ ਦੁੱਧ ਦੀ ਗਰੰਟੀ ਹੋਊਗੀ ਜੀ। ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਰਾਜੀ ਆ ਦੋਸਤੋ ਪੂਰੀ ਜਿੰਨੀ ਵੀ ਹੈਗੀ ਹੈ।
ਬਾਕੀ ਠੰਡੀ ਧੀਰੀ ਸੀਲ ਸਲਾਗੇ ਇੱਧਰ,
ਲਓ ਜੀ ਦੋਸਤੋ, ਬਿਲਕੁਲ ਜਿੱਥੇ ਮਰਜ਼ੀ ਮੂੰਹ ਫੜ ਕੇ ਡੱਕ ਲਓ ਜੀ।
ਭਾਵੇਂ ਜਵਾਕ ਮੂੰਹ ਫੜਦੇ, ਕੁਛ ਨਹੀਂ ਆਂਦੀ ਕਰਮ ਵਾਲੀ।
ਠੀਕ ਹੈ, ਠੀਕ ਹੈ।
ਹਾਂਜੀ, ਠੰਡੀ ਧੀਰੀ ਬਹੁਤ।
ਥਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰਵਾ ਦੇਣਾ, ਥੋੜਾ ਜਿਹਾ ਉੱਪਰ ਆਪਾਂ ਨੂੰ ਕਈ ਪਸ਼ੂ ਕਰ ਜਾਂਦਾ ਉੱਪਰੇ ਬੰਦੇ ਕੋਲ।
ਲੈ ਜਾਓ ਜੀ, ਬੰਦ ਬੰਦ।
ਬੰਦ ਜੀ।
ਹਾਂਜੀ ਹਾਂਜੀ, ਬੰਦ। ਦੋਸਤੋ, ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗੜੀ ਨਾਲ। ਮੁੱਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ। ਹਾਂਜੀ ਵੀਰ ਜੀ, ਮੁੱਲ ਇਹਦਾ ਕੀ ਕਰਨਾ?
ਮੁੱਲ ਵੀਰ ਜੀ 65 ਕਰਾ ਲਓ, 62 ਕਰਾ ਲਓ, 60 ਕਰਾ ਲਓ, 57.500 ਰੁਪਇਆ ਲੈਣਾ, ਉਹ ਚੋਂ 500 ਰੁਪਇਆ ਛੋੜ ਕਰਾਂਗੇ।
ਹਾਂਜੀ। ਹਾਂਜੀ। ਪੂਰੇ 57,000 ਦੇ।
ਪੂਰੇ 57 ਦੀ ਦੇ ਦਾਂ।
ਠੀਕ ਹੈ ਜੀ।
ਦੁੱਧ ਵੀ 9 ਕਿਲੋ ਆ, ਮੈਂ ਥੱਲੇ 8 ਕਿਲੋ ਤੇ ਪੱਕਾ ਠੰਡਾ ਹੀ ਆਣਾ।
ਠੀਕ ਹੈ ਜੀ।
ਕੋਈ ਧਾਰ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਜੀ।
ਤੇ ਜੇ ਬੱਚਾ ਹੁੰਦਾ ਤੇ ਮੈਂ ਵਾਕਈ 70,000 ਦੀ ਸੀ ਵੀਰ ਜੀ, 70 72 ਦੀ ਦੇ ਦੀ ਸੀ ਮੈਂ ਅੱਜ ਸਿਰਫ ਬੱਚੇ ਦਾ ਕਰਕੇ।
ਹਾਂਜੀ, ਹੈਗੀ ਮੈਂ, ਹਾਂਜੀ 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 ਹਾਂਜੀ। ਲਓ ਦੋਸਤੋ, ਠੀਕ ਹੈ ਜੀ। ਮੁੱਲ ਵੀ ਦੋਸਤੋ ਨਾਰਮਲ ਜਿਹੀ ਹੈ।
ਹਾਂਜੀ,
ਚਲੋ ਦੁੱਧ ਦੇ ਹਿਸਾਬ ਨਾਲ ਜੇ ਗਿਣੀਏ ਤੇ ਦੁੱਧ ਵੀ 8-9 ਕਿਲੋ ਹੁਣ ਜਿਹੜਾ ਤਿਆਰ ਹੈ, ਸੱਜਰ ਸੂਈ ਮੱਝ ਹੈ। ਤੇ 57,000 ਰੁਪਏ ਜਿਹੜਾ ਮੌਕੇ ਦਾ ਮੁੱਲ ਆ ਵੀਰ ਨੇ ਕੀਤਾ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਥੋੜਾ ਬੜਾ ਮੌਕੇ ਤੇ ਛੋੜ ਛੱਪਾ ਮਾਨ ਤਾਨ ਹਲਕਾ ਫੁਲਕਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਇਹਦੇ ਨਾਲ ਜਿਹੜੀ ਬੱਧੀ ਮੱਝ ਹੈ ਵੀਰ, ਇਹਦੀ ਦੱਸੀਏ ਡਿਟੇਲ ਆਪਾਂ।
ਇਹ ਵੀਰ ਜੀ 2, 2.25 ਮਹੀਨਿਆਂ ਦੀ ਸੂਈ ਹੋਊਗੀ।
ਅੱਛਾ ਜੀ।
ਇਹ ਚਲੋ ਮੈਂ ਜੀ ਨਾ ਝਾਕ ਨਹੀਂ ਇਹਦਾ ਕੋਈ ਵੀ ਵੀਡੀਓ ਪਾਉਣ ਦੀ, ਤਾਂ ਹੀ ਇਹਨੂੰ ਕੋਈ ਨਵਾਇਆ ਧਵਾਇਆ ਨਹੀਂ ਏਡਾ, ਤੇ ਪਰ ਉਹਦੀ ਵੀਡੀਓ ਮੈਂ ਜੀ ਆਪਾਂ ਪਾਉਣੀ ਕਰਕੇ ਤੇ ਸਲਾਹ ਬਣ ਗਈ ਵੀ ਚੱਲ ਪਾ ਲਈਏ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹ ਮੈਂ ਆਪਾਂ ਘਰ ਦੀ ਆ।
ਠੀਕ ਹੈ ਜੀ।
ਹਾਂਜੀ, ਇੱਕ ਇਹਦੇ ਨਾਲ ਦੀ ਮੈਂ ਨੀਲੀ ਦੀ ਆਪਣੇ ਕੋਲੇ ਹੋਰ ਆ ਉਧਰ, ਇਹ ਕੋਈ ਮਜਬੂਰੀ ਕਰਕੇ ਨਾਲ ਦਾ ਚੜਾਈ ਕਰ ਗਿਆ, ਇਹ ਮੈਂ ਉਹਦੀ ਆ ਛੋਟੀ ਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਚਲੋ ਉਹਦਾ ਪਰਿਵਾਰ ਆਂਦਾ ਵੀ ਆਪਾਂ ਇੱਕ ਹੀ ਰੱਖਣੀ ਹੈ, ਇੱਕ ਦੇ ਦਈਏ।
ਠੀਕ ਹੈ ਜੀ। ਇਹ ਆਹੋ, ਚਲੋ ਕਈ ਨਾ ਛੋਟੇ ਬੱਚੇ ਦੇ ਸਾਹਮਣੇ ਬਹੁ ਔਖੇ ਹੋ ਜਾਂਦੇ ਹਨ।
ਹਾਂਜੀ, 100 ਹੋ ਜਾਂਦੀ। ਹਾਂਜੀ ਹਾਂਜੀ, 100 ਆਪਦਾ ਚਲੋ ਸਾਹਮਣੇ ਸੁੱਟਣ ਦਾ ਔਖਾ ਹੈ।
ਹਾਂਜੀ, ਤੇ ਸੂਆ ਵੀਰ ਜੀ ਕਿੰਨਵਾਂ ਸੂਈ?
ਸੂਆ ਵੀਰ ਜੀ ਇਹ ਤੀਜੇ ਸੂਈ ਆ, ਤੇ ਬਾਕੀ ਵਪਾਰੀ ਦੇ ਕਹਿਣ ਤੇ ਨਹੀਂ ਕੋਈ ਮੰਨਦਾ ਹੁੰਦਾ।
ਤੀਜੇ ਸੂਏ ਸੂਈ ਹੈ ਨਾ। ਹਾਂਜੀ ਹਾਂਜੀ।
ਹਾਂਜੀ, ਤੇ ਜੇ ਬਾਕੀ ਆਪਦੀ ਕੋਈ ਆਪਦਾ ਕੱਦ ਕਾਠ ਪੂਰਾ ਖੁੱਲੇ ਵਜਨ ਦੀ ਆ।
ਮਤਲਬ ਕੱਦ ਕਾਠ ਮੈਂਹ ਦਾ ਵੱਡਾ ਹੈ ਨਾ, ਖੁੱਲੇ ਹੱਡਾਂ ਪੈਰਾਂ ਦੀ ਹੈ ਨਾ। ਹਾਂ ਹਾਂ, ਵਜਨ ਵਜੂਦ ਪੂਰਾ ਹੈ ਨਾ।
ਹਾਂਜੀ, ਵਜਨਦਾਰ ਖੁੱਲੇ ਦੀ ਆ, ਤੇ ਮਿਲਦੀ ਹੈ ਇਸ ਤਰ੍ਹਾਂ ਥਾਪੀ ਤੇ ਹੀ ਆ, ਦੋਵੇਂ ਟਾਈਮ ਹੀ ਥਾਪੀ।
ਠੀਕ ਹੈ ਜੀ। ਠੀਕ ਹੈ ਜੀ। ਦੁੱਧ ਕਿੰਨਾ ਵੀਰ ਹੁਣ ਮੌਕੇ ਦਾ?
ਦੁੱਧ ਵੀਰ 9 ਕਿਲੋ ਹੋਊਗਾ, 8 ਦੀ ਗਰੰਟੀ ਹੋਊਗੀ ਜੀ, 8 ਦੀ ਗਰੰਟੀ ਹੋਊ।
8 ਦੀ ਗਰੰਟੀ। ਠੀਕ ਹੈ ਜੀ।
ਤੇ ਇੱਕ ਇਹ ਚੱਕਰ ਆਪਾਂ ਪਹਿਲਾਂ ਮਾੜੀ ਜਿਹੀ ਵਿਖਾ ਦਈਏ, ਮੈਂ ਭਿੜ ਪਈਆਂ ਸੀ ਕਿਤੇ, ਆਹ ਡੰਡਾ ਮਾਰਿਆ ਕਿਸੇ ਨੇ ਤੇ ਇਹ ਅੱਖ ਇਹਦੀ ਖਰਾਬ ਆ ਮੇਰੀ, ਇਹ ਸਾਲ ਹੀ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਜ਼ਖਮ ਕੋਈ ਨਹੀਂਗਾ, ਕੋਈ ਇਹ ਚ ਗਦੂਦ ਨਹੀਂ ਗੀ, ਸਿਰਫ ਇਹ ਅੱਖ ਇਸ ਤਰ੍ਹਾਂ ਹੀ ਆ, ਚਿੱਟਾ ਪੈ ਗਿਆ, ਨਾ ਕਿਸੇ ਨੇ ਦਵਾਈ ਦਾਰੂ ਦਵਾਈ ਆ, ਥੋੜਾ ਜਿਹਾ ਬੰਦਾ ਸਾਡਾ ਉਹ ਲਾਪਰਵਾਹ ਸੀ, ਦਵਾਈ ਦਾਰੂ ਨਹੀਂ ਦਵਾਈ, ਇਹ ਇਸ ਤਰ੍ਹਾਂ ਹੀ ਰਹੀ ਆ ਫਿਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ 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 ਹੈ ਜੀ। ਠੀਕ ਹੈ ਜੀ।
ਹਾਂਜੀ, ਕੱਦ ਕਾਠ ਵੇਖੋ ਮੈਂ ਦਾ ਕਿੰਨਾ ਵਾ।
ਚਲੋ ਇੱਕ ਅੱਖ ਨਾਲ ਤੇ, ਹਾਂ, ਇੱਕ ਅੱਖ ਨਾਲ ਵੈਸੇ ਪ੍ਰੋਪਰ ਦਿਖਦਾ।
ਹਾਂਜੀ, ਵਧੀਆ ਦੀਦਾ, ਵਧੀਆ ਦੀਦਾ, ਬਾਕੀ ਠੰਡੀ ਧੀਰੀ ਵੀ ਪੂਰੀ ਆ।
ਠੀਕ ਹੈ ਜੀ।
ਮੈਂ ਇੱਧਰ ਦੇਖੋ, ਕੱਦ ਕਾਠ ਵੀ ਵੇਖੋ ਪੂਰਾ ਮੈਂ ਦਾ।
ਲਓ ਜੀ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਹਾਂ, ਲਓ ਜੀ,
ਤੋਰੀਏ ਵੀਰ ਜੀ, ਵਿਖਾਈਏ। ਸੂਆ ਦੋਸਤੋ ਤੀਜਾ ਸੂਈ ਤੇ 2.5 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ। 8-9 ਕਿਲੋ ਦੁੱਧ ਜਿਹੜਾ ਮੌਕੇ ਤੇ ਹੁਣ ਤਿਆਰ ਹੋਊਗਾ।
ਸਾਈਡ ਜਿਹੜੀ ਰੱਖਦੀ ਹੋਊਗੀ, ਸਾਈਡ ਰੱਖਦੀ ਜਿਹੜੀ ਪਰਲੇ ਉਰਲੇ ਬੰਨੇ ਥਣ ਬਹਿਣੀ ਵਾਲੇ ਸਾਈਡ ਰੱਖਦੀ ਆ, ਪਰ ਧਾਰਾਂ ਦੂਜੇ ਥਣ ਤੋਂ ਵੱਧ ਹੋਣਗੀਆਂ ਇਹ ਚ।
ਹਾਂਜੀ, ਬਹਿਣੀ ਵਾਲੇ ਪਾਸੇ ਦੀ ਸਾਈਡ। ਹਾਂਜੀ। ਅੱਛਾ ਜੀ।
ਜਿਹ ਚ ਜਿਹੜੀ ਸਾਈਡ ਰੱਖਦੀ ਧਾਰਾਂ ਦੂਜੇ ਨੂੰ ਦੋ ਚਾਰ ਵਧਣਗੀਆਂ, ਘਟਣਗੀਆਂ ਨਾ, ਮਾਮੂਲੀ ਜੀ ਸਾਈਡ ਆ।
ਮਤਲਬ ਮਾਮੂਲੀ ਜੀ ਸਾਈਡ ਚੱਕਦੀ ਹੈ ਨਾ, ਜ਼ਿਆਦਾ ਨਹੀਂ।
ਹਾਂਜੀ,
ਲਓ ਦੋਸਤੋ, ਸਾਈਡ ਬਹਿਣੀ ਵਾਲੇ ਪਾਸੇ ਦੀ ਥੋੜੀ ਜੀ ਜ਼ਰੂਰ ਚੱਕਦੀ ਹੈ, ਵੀਰ ਨੇ ਦੱਸਤਾ ਪਹਿਲਾਂ, ਪਰ ਧਾਰਾਂ ਦੋਸਤੋ ਬਰਾਬਰ ਹੋਣਗੀਆਂ। ਕੋਈ ਵੀਰ ਆਪਣੀ ਬੇਸ਼ੱਕ ਚੋ ਕੇ ਤਸੱਲੀ ਵੀ ਕਰ ਸਕਦਾ, ਕਿਉਂਕਿ ਸੂਏ ਸਵਾਏ ਪਹੂ।
ਬਾਕੀ ਮੈਂਹ ਦਾ ਵਜਨ ਵਜੂਦ ਤੁਸੀਂ ਚੈੱਕ ਕਰ ਸਕਦੇ ਹੋ। ਬਾਡੀ ਸਟਰਕਚਰ ਮੈਂਹ ਦਾ ਕਰ ਲਓ ਚੈੱਕ। ਅੱਖ ਦੋਸਤੋ ਜਿਹੜੀ ਆ ਵੀਰ ਨੇ ਤੁਹਾਨੂੰ ਦੱਸਤੀ ਹੈ ਵੀ ਇਹਦੇ ਵਿੱਚ ਕਿਸੇ ਵੀਰ ਨੇ ਡੰਡਾ ਮਾਰਤਾ ਸੀ, ਉਹਦੇ ਵਿੱਚ ਨਾਲ ਕਰਕੇ ਅੱਖ ਦੇ ਵਿੱਚ ਚਿੱਟਾ ਪੈ ਗਿਆ ਕਰਕੇ ਇਹ ਅੱਖ ਤੋਂ ਮੈਂਹ ਨੂੰ ਦਿਖਦਾ ਨਹੀਂ ਜੀ। ਪਿੱਠ ਪੁੜੇ ਦੀ ਦੋਸਤੋ ਚੌੜਾਈ ਸੋਹਣੀ। ਬਾਕੀ ਇਹ ਗੱਲ ਹੈ ਵੀ ਬਰੀਡ ਨੀਲੀ ਰਾਵੀ ਦੇ ਵਿੱਚ ਆਉਂਦੀ।
ਨਾ ਪੁੱਤ। ਹਾਂ,
ਅੱਛਾ ਵੀਰ ਜੀ, ਮਿਲਦੀ ਮੁਲਦੀ ਮਤਲਬ ਦੋਵੇਂ ਟਾਈਮ ਭਾਵੇਂ?
ਮਿਲਦੀ ਵੀਰ ਹੁਣ ਥੋੜਾ ਜਿਹਾ ਟਾਈਮ ਟੂਮ ਨਹੀਂ ਅਜੇ ਮਿਲਣ ਚੋਣ ਚਾਣ ਦਾ ਵੀ ਅਜੇ ਟਾਈਮ ਹਿਸਾਬੀ ਆ, ਤੇ ਅਸੀਂ ਤੇ ਇਸ ਤਰ੍ਹਾਂ ਹੀ ਥਾਪੀ ਮਾਰ ਕੇ।
ਹਾਂਜੀ ਹਾਂਜੀ ਹਾਂਜੀ, ਟਾਈਮ ਕਾਫੀ ਪਿਆ ਜੀ ਚੋ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਘਰ ਦੀ ਮੇਰੀ ਵੀ ਥਾਪੀ ਮਾਰ ਕੇ ਚੋ, ਇਹਨੂੰ ਜਿਹੜਾ ਮਰਜ਼ੀ ਘਰ ਦਾ ਜੀ ਥਾਪੀ ਮਾਰੋ, ਥੱਲੇ ਬਹੁ ਕੱਖ ਨਹੀਂ ਆਂਦੀ।
ਅੱਛਾ ਜੀ, ਮਤਲਬ ਟੀਕਾ ਲਾਉਣ ਦੀ ਕੋਈ ਲੋੜ ਨਹੀਂ।
ਨਾ ਟੀਕਾ ਲਾਉਣ ਦੀ ਲੋੜ ਨਹੀਂ, ਧਾਰ ਲੈਣੀ ਇਹਨੇ, ਜੋ ਥਾਪੀ ਮਾਰੀ ਇਹਨੇ ਧਾਰ ਲੈਣੀ ਆ, ਉਸੇ ਵੇਲੇ ਇਹਨੇ ਪਸਮ ਆਉਣਾ ਵਾ।
ਠੀਕ ਹੈ ਜੀ, ਪਸਮੋਨਾ। ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਤੇ ਵੀਰ ਜੀ ਨੀਲੀ ਦੀ ਮੈਂਹ ਵੱਡੀ ਹੈ, ਜੇ ਤੇ ਬੱਚਾ ਹੁੰਦਾ ਫਿਰ ਮੈਂ ਲੱਖ ਨੂੰ ਵੇਚ ਦੇਣੀ ਸੀ ਅੱਜ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ, ਪਰ ਇੱਕ ਬੱਚਾ ਹੈ ਨਹੀਂਗਾ ਤੇ ਇੱਕ ਥੋੜਾ ਜਿਹਾ ਅੱਖ ਦਾ ਚੱਕਰ ਆ, ਇੱਕ ਸੂਈ ਨੂੰ 2 ਮਹੀਨੇ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ,
ਅੱਜ ਵੀਰ ਜੀ ਇਹਦਾ ਭਾਵੇਂ 70 ਕਰ ਲਈਏ, 72 ਕਰ ਲਈਏ, 65,500 ਚੋਂ 500 ਰੁਪਈਆ ਛੋੜ ਕਰਾਂਗੇ।
ਯਾਨੀ ਕਿ ਪੂਰੇ 65,000।
ਪੂਰੇ 65 ਦੀ ਇਹ ਦੇਣੀ ਆ, ਵਿਕੂਗੀ ਤਾਂ ਵੀ ਠੀਕ ਆ, ਨਾ ਵਿਕੂ ਤਾਂ ਵੀ ਕੋਈ।
ਠੀਕ ਠੀਕ ਠੀਕ।
ਹਾਂਜੀ
ਲਓ ਜੀ ਦੋਸਤੋ, ਮੁੱਲ ਵੀਰ ਨੇ 65,000 ਰੁਪਇਆ ਜਿਹੜਾ ਲੈਣ ਦੇਣ ਰੱਖਿਆ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮੌਕੇ ਤੇ ਮਾਣ ਤਾਣ ਛੋੜ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ।
ਹਾਂਜੀ ਹਾਂਜੀ,
ਦੋ ਨਗ ਦੋਸਤੋ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਦੋਵੇਂ ਨਗ ਸੂਏ ਸਵਾਏ ਆ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜ਼ਰੂਰ ਕਰ ਸਕਦੇ ਹੋ।
ਤਸੱਲੀ ਕਰੋ। ਹਾਂਜੀ,
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਦੇਵ ਸਿੰਘ ਬਾਊ ਨੰਬਰਦਾਰ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਵੀਰ ਜੀ 98149 15026।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।